ਤਾਰੇ ਮਾਤ ਨੂੰ ਉਧਾਈਆਂ ਮਿਲਦੀਆਂ ਨੇ ਤਾਂ ਇਹ ਪਾਣੀ ਵਾਲਾ ਇਹ ਮੈਂ ਮਾਣ ਨੂੰ ਮਿਲਿਆ ਹੈ ਨਾ ਨਾ ਰਿਆ ਤੇ ਬਾਹਰ ਤੇ ਦੇਖੀਓ ਤੇ ਜੀਰਿਆ ਬਣੇ ਜੀਰਿਆ ਦੇਖ ਲਓ ਸਮਝੋਤ ਹੋਇਆ ਹਲੋ ਆ ਤਾ ਕੀ ਅੱਜ ਕਿਤੇ ਸੇਵਾ ਨਿਭਾ ਰਹੇ ਕਿ ਪਾਣੀ ਦੀ ਸੇਵਾ ਨਿਭਾ ਰਹੇ ਜੀ ਲਾਈਫ ਆ ਕੀ ਮੈਂ ਮੈਡਰੀ ਦੀ ਸੇਵਾ ਲੈਵਾਰ ਹਾਂ ਹਾਂਜੀ ਕਿਹੜੀ ਅਰੀ ਦੀ ਸੇਵਾਤ ਸਾਹਿਬ ਰੋਜ਼ ਰੋਜ਼ਾਨਾ ਨਹੀਂ ਰੋਜ਼ਾਨਾ ਨਹੀਂ ਕਹਿ ਸਕਦੇ ਜਿਵੇਂ ਵੀ ਜਦੋਂ ਵੀ ਫ੍ਰੀ ਹੁੰਨੇ ਜਾਂ ਜਦੋਂ ਵੀ ਟਾਈਮ ਮਿਲਦਾ ਜਦੋਂ ਵੀ ਆਨੇ ਸੇਵਾ ਕਰਕੇ ਜਾਂਦੀ ਕਿੰਨਾ ਬੜੀ ਹੁਸਕੂ ਮੈਂ ਬੀਐਸਸੀ ਫੈਸ਼ਨ ਡਿਜ਼ਾਈਨਿੰਗ ਕੀਤੀ ਹੋਈ ਹੈ ਬਹੁਤ ਸਾਰੇ ਕਨਸੈਪਟ ਜਿਵੇਂ ਅੱਜ ਕੱਲ ਕਿੰਨੇ ਸਾਰੇ ਕਨਸੈਪਟ ਚੱਲਦੇ ਆ ਆਪਣੀ ਸੋਚ ਆ ਕਿ ਆਪਾਂ ਆਪਣੀ ਸੋਚ ਨੂੰ ਕਿੱਧਰ ਲੈ ਕੇ ਜਾਣਾ ਲੇਕਿਨ ਮਾਰੇ ਕੱਸ ਆਪ ਜੀ ਗੱਲ ਕਰੀਏ ਤੇ ਮਾਰੇ ਕਨਸੈਪਟ ਵੀ ਬਹੁਤ ਹੈ ਚੰਗੇ ਵੀ ਕਨਸੈਪਟ ਬਹੁਤ ਹੈ ਜੀ ਆਪਣੀ ਸੋਚ ਆ ਜਾਂ ਆਪਣੀ ਪਰਵਰਿਸ਼ ਕਹਿ ਸਕਦੇ ਆ ਕਿ ਆਪਣੇ ਮਾਮਾ ਪਾਪਾ ਨੇ ਇਹਨੇ ਕਿਵੇਂ ਦੀ ਪਰਵਰਿਸ਼ ਕੀਤੀ ਕਿ ਆਪਾਂ ਕਿੱਧਰ ਹੀ ਸਾਈਡ ਜਾਣਾ ਤੁਹਾਡੇ ਪਿਤਾ ਜੀ ਕੀ ਹੁੰਦੇ ਮੇਰੇ ਪਾਪਾ ਐਕ ਸਰਵਿਸ ਮੈਨ ਆ ਆਰਮੀ ਚ ਜਰਦਨ ਉਹਦਾ ਮਾਨ ਸਾਡੇ ਦਾ ਨੀਚਾ ਹੋ ਜੇਗਾ ਉਹਨਾਂ ਦੀ ਕਿੰਨੀ ਕਿ ਸੋਚ ਆ ਤਾਂ ਉਨਾ ਦੀ ਕੋਈ ਰਵਾਇਤ ਪਾਪਾ ਦਿੱਤੋ ਨਾ ਨਹੀਂ ਨਹੀਂ ਪਾਪਾ ਨੇ ਨਾਨਾਏ ਤਿੰਨੋ ਹੀ ਆਏ ਮੈਂ ਕੀ ਕਹਿਣਾ ਚਾਹੁੰਦੀ ਆ ਇਹ ਪੀਲ ਲੋ ਵੀ ਮੈਂ ਹਾਂ ਕੀ ਲਾਉਣਾ ਚਾਹੁੰਦੀ ਆ ਸਾਨੂੰ ਪੰਜਾਬੀ cultures ਨੂੰ ਪ੍ਰਮੋਟ ਕਰਨਾ ਚਾਹੀਦਾ ਜਿਵੇਂ ਦੀ ਪੰਜਾਬ ਦੀ ਧਰਤੀ ਆ ਇੱਥੇ ਸ਼ਹੀਦਾਂ ਲੰਗਰ ਸਾਰਾ ਕੁਝ ਲੱਗਦਾ ਵਾ ਆਵਨ ਚਾਹੀਦਾ ਵਾ ਕਿ ਆਪਾਂ ਸੇਵਾ ਕਰੀਏ ਜਾਂ ਆਪਾਂ ਆਪਣਾ ਸਿੱਖ ਕਲਚਰ ਜਿਹੜਾ ਵਾ ਉਹ ਪ੍ਰਮੋਟ ਕਰੀਏ ਕਿਉਂਕਿ ਕੁਝ ਲੋਕ ਜਿਵੇਂ ਸਿੱਖ ਹੋ ਕੇ ਵੀ ਵਾਲਟਾਈ ਕਰਦੇ ਉਹ ਤੇ ਆਪਣੇ ਉੱਤੇ ਹੈ ਨਾ ਕਿ ਆਪਾਂ ਵਾਲ ਰੱਖੇ ਆ ਜਾਂ ਨਹੀਂ ਰੱਖੇ ਆ ਜੀ ਆਪਣੇ ਤੇ ਡਿਪੈਂਡ ਕਰਦੀ ਆ ਕਿ ਆਪਾਂ ਵਾਅ ਰੱਖਨੇ ਆ ਜਾਂ ਨਹੀਂ ਰੱਖਨੇ ਆ ਆਪਾਂ ਸਿੱਖੀ ਨੂੰ ਕਿਵੇਂ ਪ੍ਰਮੋਟ ਕਰਨਾ ਵਾ ਤਰੀਕੇ ਤੇ ਬਹੁਤ ਸਾਰੇ ਨੇ ਉਹਨੂੰ ਫੋਲੋ ਕਰਨ ਦੇ ਤਰੀਕੇ ਵੱਖਰੇ ਨੇ ਕੁਝ ਲੋਕ ਮਾੜੇ ਕਨਸੈਪਟ ਜਿਹਨੇ ਉਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਕੋਈ ਲੋਕ ਚੰਗੇ ਕਨਸੈਪਟ ਨੂੰ ਲੈ ਕੇ ਜਾ ਰਹੇ ਲੋਕਾਂ ਦੀ ਸੋਚ ਆ ਕਿ ਲੋਕੀ ਮਾੜੇ ਕਨਸੈਪਟ ਨੂੰ ਲਾਈਕ ਕਰ ਰਹੇ ਆ ਜਾਂ ਚੰਗੇ ਕਨਸੈਪਟ ਨੂੰ ਲਾਈਕ ਕਰ ਰਹੇ ਆ ਮੈਂ ਖੁਸ਼ ਹਾਂ ਹਲੋ ਵਾਲਾ ਅੱਜ ਦੇਵਨ ਬਾਹਰ ਆ ਰਹੇ ਕਿੰਨਾ ਹੀ ਪੰਨੋ ਤੇ ਵਧੀਆ ਲੱਗਿਆ ਬਸ ਕੋਲ ਮਿਲ ਰਹੇ ਆ ਪਰਮਾਤਮਾ

ਜਿਹੜਾ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦਾ ਹੈ ਪੰਜਾਬੀ ਬਹਿਰਾਵਾ ਪਾਉਣਾ ਚਾਹੀਦਾ ਹੈ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਸਾਰੇ ਨਿਤਨੇਮ ਕਰਨਾ ਚਾਹੀਦਾ ਹੈ ਤੇ ਹੋਰ ਵੀ ਜਿਹੜੇ ਆਪਣੇ ਦੋਸਤ ਤੇ ਮਿੱਤਰ ਆ ਉਹਨਾਂ ਨੂੰ ਜਸਨਾ ਚਾਹੀਦਾ ਕਿ ਪਰਮਾਤਮਾ ਦੇ ਨਾਲ ਜਿੰਦਾ ਵੀਡੀਓਸ ਤੋਂ ਕੋਸ਼ਿਸ਼ ਹੀ ਮਿਲਣਾ ਤੇ ਪਾਉਣੀ ਹੈ ਪਰਮਾਤਮਾ ਦੇ ਨਾਲ ਜੋ ਕਿ ਪਰਮਾਤਮਾ ਦੀਆਂ ਵੀਡੀਓ ਪਾਉਂਦਾ ਜੋ ਹੋਰ ਨਹੀਂ ਬੰਦੇ ਇਹਦੇ ਨਾਲ ਇਨਸਪਾਇਰ ਹੋਣ ਤੇ ਇਥੇ ਪਰਮਾਤਮਾ ਦੇ ਕੁੱਲੀ ਕਿ ਆਗ ਦੀ ਜਰਨਾ ਜਾਣ ਕੇ ਆਪਣੇ ਗੁਰਦਾਸ ਬੇਨਤੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਨਾ ਸਾਡਾ ਇਹ ਆ ਜੀ ਅਮਰ ਸਿੰਘ ਪਹਿਲੇ ਨਾਮ ਓਮ ਪ੍ਰਕਾਏ ਹੁੰਦਾ ਸੀ ਪਰ ਹੁਣ ਸਾਡਾ ਨਾਮ ਅਮਰ ਸਿੰਘ ਹੈ ਅਮਰ ਸਿੰਘ ਜਾ ਕੇ ਬਹੁਤ ਆਨੰਦ ਹੈ ਬਾਬਾ ਜੀ ਜਿਵੇਂ ਦੇ ਸੇਵਾ ਮਨ ਗੱਦਕਦ ਹੋ ਰਿਹਾ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਲੇਕੋ ਇਹ ਗੁਰਸੇਵਾ ਤੋਂ ਹੀ ਜ਼ਿੰਦਗੀ ਹੈ ਸੇਵਕ ਕੋ ਸੇਵਾ ਬਣਾਈ ਹੁਕਮ ਬੂਝ ਪਰਮਗਤ ਪਾਈ ਇਸ ਸੇਵਕ ਕਰਮਾਂ ਦੇ ਵਿੱਚ ਇਹਨਾਂ ਦੇ ਮਾਪੋ ਦੇ ਚੰਗੇ ਸੰਸਕਾਰ ਨੇ ਤੇ ਤਾਂ ਇਹ ਬੱਚੇ ਸੇਵਾ ਕਰਦੇ ਨੇ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਸਤ ਗੁਰ ਦੀਆਂ ਨਾਲ ਤੋਂ ਸੇਵਾ ਲੈ ਰਹੇ ਆ ਉਹ ਲੋਕਾਂ ਨੂੰ ਜਿਹੜੇ ਇਹੋ ਜਿ ਦੇ ਬਾਕਿਆਂ ਨੂੰ ਵੀ ਇਹ ਉਹਦੇ ਸਿੱਖਣਾ ਚਾਹੀਦਾ ਜਿਹੜੇ ਗੰਦ ਖੋਲਦੇ ਆ ਗੰਦ ਨਾ ਖੋਲੋ ਸਮਾਜ ਨੂੰ ਚੰਗੀਆਂ ਚੀਜ਼ਾਂ ਦਿਓ ਸਮਾਜ ਨੂੰ ਚੰਗੀਆਂ ਚੀਜ਼ਾਂ ਦਿਓਗੇ ਤੇ ਤੁਹਾਡੇ ਵਾਸਤੇ ਬਹੁਤ ਚੰਗਾ ਰਹੇਗਾ ਜੇ ਸਮਾਜ ਨੂੰ ਗੰਦ ਪੁੱਜ ਦਿਓਗੇ ਤੇ ਤੁਹਾਡੇ ਵਾਸਤੇ ਤੁਹਾਡੇ ਬੱਚਿਆਂ ਵਾਸਤੇ ਤੁਹਾਡੇ ਬੱਚਿਆਂ ਪੋਤਰਿਆਂ ਵਾਸਤੇ ਤੁਹਾਡੇ ਦੋਤਰਾਂ ਵਾਸਤੇ ਉਹ ਦੋ ਕੋ ਬਜ਼ੁਰਗ ਜੀ ਨੇ ਉਹ ਵੀ ਵਿੱਚ ਬੜਾ ਟੀਵੀ ਜੋ ਮੋਬਾਈਲ ਤੇ ਗੰਦੇ ਜਿਹੇ ਪਾਉਂਦੇ ਆ ਤੇ ਉਹਨਾਂ ਨੂੰ ਚੇਤਾਵਨੀ ਕਰਦੇ ਆ ਉਹ ਚੰਗੀਆਂ ਚੀਜ਼ਾਂ ਦਿਓ ਪਰਿਵਾਰ ਦੀਆਂ ਚੀਜ਼ਾਂ ਘਰ ਦਿਓ ਪਰਿਵਾਰ ਵਾਲੀਆਂ ਜਿਹੜੇ ਵੇਖ ਸਕਣ ਚੰਗੀਆਂ ਚੀਜ਼ਾਂ ਦਿਓ ਜੋ ਲੋਕੀ ਚੰਗਾ ਸੋਚਣ ਤੁਹਾਡੇ ਤੋਂ ਤੁਹਾਡੀ ਜ਼ਿੰਦਗੀ ਤੋਂ ਚੰਗਾ ਚੋਈ ਚੰਗਾ ਸੁਝਾਅ ਚੰਗਾ ਲਾ ਕੇ ਜ਼ਿੰਦਗੀ ਦਾ ਫੈਸਲਾ ਉਹ ਲੋਕੀ ਚੰਗਾ ਅਗੇ ਦੱਸਣ ਬਾਬਾ ਜੀ ਆ ਗਏ ਤੁਸੀਂਆਂ ਬਣਾਉਂਦੀਆਂ ਵੀਡੀਓ ਬਣਾਉਂਦੀਆਂ ਨੇ ਰੀਲਾਂ ਬਣਾਉਂਦੀਆਂ ਨੇ ਆਪਾਂ ਪਰਿਵਾਰ ਤੋਂ ਨਹੀਂ ਦੇਖ ਸਕਦੇ ਪਰ ਇਹਨਾਂ ਤਿੰਨ ਭੈਣਾਂ ਵਾਲੇ ਦੇਸ਼ ਕੀ ਕਿੰਨਾ ਬਰਕਤ ਵਾਲਾ ਬਰਕਤ ਬਹੁਤ ਮੰਨੂ ਮੈਨੂੰ ਸੋਚਾ ਖੁਸ਼ੀ ਹੋ ਰਹੀ ਹੈ ਜੀ ਉਸ ਗੁਰੂ ਸਾਹਿਬ ਦੀ ਬਹੁਤ ਕਿਰਪਾ ਬਹੁਤ ਧੰਨਵਾਦ ਹੈ ਗੁਰੂ ਸਾਹਿਬ ਦਾ ਜਿਹੜੀਆਂ ਰੀਲਾਂ ਰੁੱਲਾਂ ਬਣਾਉਂਦੀਆਂ ਨੇ ਉਹਨਾਂ ਦੇ ਲੱਖ ਲਾਂਤ ਉਹਨਾਂ ਨੂੰ ਉਹਨਾਂ ਨੂੰ ਲਾਂਤਾਂ ਇਹ ਤਾਂ ਹੁਣ ਪਤਾ ਲਾ ਭਾਵੇਂ ਕਿਸੇ ਦਿੱਤਾ ਹੈ ਲੇਕਿਨ ਸਰਕਾਰਾਂ ਬੜੀਆਂ ਗੰਦੀਆਂ ਨੇ ਜਿਹੜਾ ਬੰਦਾ ਸਫਾਈ ਕਰਦਾ ਹੈ ਉਹਦੇ 'ਤੇ ਇਲਜ਼ਾਮ ਜਿਹੜਾ ਸੱਚ ਦੇ ਹੱਕ ਦੀ ਗੱਲ ਤੇ ਪੈਰ ਤੇ ਖਲੋਂਦਾ ਹੈ ਉਹਦੇ 'ਤੇ ਕੇਸ ਪੈ ਜਾਂਦੇ ਨੇ ਤੇ ਜਿਹੜਾ ਗੰਦ ਪਾਉਂਦਾ ਉਹਦੇ ਵਾਸਤੇ ਨਹੀਂ ਇਹ ਸਰਕਾਰਾਂ ਚਾਹੀਦਾ ਕਿ ਖੁਦ ਇਹੋ ਜਿਹੇ ਗੰਦ ਪਾਉਂਦੇ ਨੇ ਉਹਨਾਂ ਜਿਹੜੇ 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 ਇਹਨਾਂ ਦੇ ਬੈਨ ਲੱਗਣਾ ਚਾਹੀਦਾ ਉਹਨਾਂ ਲੋਕਾਂ ਦੇ ਜਿਹੜੇ ਗੰਦ ਪੈਦਨ ਤੇ ਜੋ ਚੰਗਾ ਕੰਮ ਕਰਦਾ ਉਹਨਾਂ ਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ ਪਰ ਸ਼ਾਵਾਜ਼ੇ ਮਿਲਦੇ ਨਹੀਂ ਲੇਕਿਨ ਸਰਕਾਰਾਂ ਉਲਟ ਪਾਸੇ ਲੈ ਜਾਂਦੀਆਂ ਨੇ